ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਆ ਰਹੀ ਹੈ, ਨਰਸਿੰਗ ਕਾਲਜ ਦੇ ਵਿੱਚ ਪੜਨ ਵਾਲੀ ਵਿਦਿਆਰਥਣ ਦੇ ਵੱਲੋਂ ਸਕੂਲ ਕਾਲਜ ਦੇ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਿਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤਰਨਤਾਰਨ ਦੇ ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਸਰਕਾਰੀ ਨਰਸਿੰਗ ਕਾਲਜ ਦੇ ਵਿੱਚ ਪੜ੍ਹਾਈ ਕਰਦੀ ਸੀ ਨਰਸਿੰਗ ਦੀ ਵਿਦਿਆਰਥਣ। ਹੁਣ ਮੁੜ ਤੋਂ ਜਿਹੜੇ ਪੇਪਰਾਂ ਦੀ ਸ਼ੁਰੂਆਤ ਹੋਈ ਸੀ, ਹੋਸਟਲ ਦੇ ਵਿੱਚ ਵਿਦਿਆਰਥਣ ਵਾਪਸ ਆਈ ਸੀ, ਪਰ ਆਪਣੇ ਹੋਸਟਲ ਦੇ ਕਮਰੇ ਦੇ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਿਆ। ਮਾਪਿਆਂ ਦੁਆਰਾ ਜੋ ਉਸ ਸਕੂਲ ਜਿਹੜਾ ਕਾਲਜ ਦਾ ਪ੍ਰਸ਼ਾਸਨ ਆ, ਉਸ ਦੇ ਉੱਪਰ ਗੁੱਸਾ ਕੱਢਿਆ ਜਾ ਰਿਹਾ। ਮਾਪਿਆਂ ਦਾ ਬੇਹੱਦ ਮਾਪਿਆਂ ਦਾ ਗੁੱਸਾ ਫੁੱਟ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਸਕੂਲ ਜਿਹੜੇ ਜੋ ਕਾਲਜ ਦੇ ਅਧਿਆਪਕ ਨੇ, ਪ੍ਰੋਫੈਸਰ ਨੇ, ਉਹਨਾਂ ਦਾ ਰਵੱਈਆ ਬੇਹੱਦ ਰੂਡ ਸੀ, ਸਖਤ ਤਰੀਕੇ ਦੇ ਨਾਲ ਗੱਲਬਾਤ ਕਰਦੇ ਸੀ, ਤਾੜਨਾ ਦਿੰਦੇ ਸੀ ਤੇ ਇਸ ਕਰਕੇ ਉਹ ਬੱਚੀ ਦੇ ਮਨ ਦੇ ਵਿੱਚ ਡਰ ਰਹਿੰਦਾ ਸੀ। ਇੱਥੋਂ ਤੱਕ ਕਿ ਮਾਪਿਆਂ ਨੇ ਵੀ ਇਲਜ਼ਾਮ ਲਾਇਆ ਕਿ ਇੱਕ ਸੁਸਾਈਡ ਨੋਟ ਉਹਨਾਂ ਦੀ ਬੱਚੀ ਨੇ ਮੋਬਾਈਲ ਜ਼ਰੀਏ ਭੇਜਿਆ, ਜਿਸ ਦੇ ਵਿੱਚ ਜਿਹੜੇ ਉਹਨਾਂ ਦੇ ਕਾਲਜ ਦੇ ਪ੍ਰੋਫੈਸਰ ਨੇ ਜਾਂ ਫਿਰ ਉਸ ਦੀਆਂ ਨਾਲ ਦੀਆਂ ਵਿਦਿਆਰਥਣਾਂ ਦਾ ਉਸ ਨੂੰ ਮਾਨਸਿਕ ਤੌਰ ਦੇ ਉੱਪਰ ਤੰਗ ਪਰੇਸ਼ਾਨ ਕਰਨ ਦੇ ਦੋਸ਼ ਲਗਾਏ ਗਏ ਨੇ।
ਟੀਚਰ ਕਹਿੰਦੇ ਮੈਂਟਲੀ ਪਰੇਸ਼ਾਨ ਕਰਦੇ ਆ ਵੀ ਬਹੁਤ ਰੂਟਲੀ ਗੱਲ ਕਰਦੇ ਸੀ। ਜੇ ਕੋਈ ਮਾੜੀ ਜਿਹੀ ਗਲਤੀ ਕਰਦੇ, ਬਹੁਤ ਰੂਟਲੀ ਗੱਲ ਕਰਦੇ ਸੀ, ਵੀ ਇਹੋ ਜਿਹੀਆਂ ਗੱਲਾਂ ਬੋਲਦੇ ਸੀ ਵੀ ਸਹਿ ਨਹੀਂ ਹੁੰਦੀਆਂ ਸੀ ਬੱਚੇ ਤੋਂ। ਉਹ ਗਏ ਸੀ, ਮੰਮੀ ਬਹੁਤ ਪਰੇਸ਼ਾਨ ਕਰਦੇ ਆ। ਜਦੋਂ ਪ੍ਰਿੰਸੀਪਲ ਕੋਲੇ ਵੀ ਜਾਂਦੇ ਸੀ, ਉਦੋਂ ਉਹ ਗੱਲ ਨਹੀਂ ਸੁਣਦੇ ਉਹਨਾਂ ਦੀ, ਸੁਣਦੇ ਨਹੀਂ ਸੀਗੇ ਕੋਈ ਵੀ ਗੱਲ ਇਹਨਾਂ ਦੀ।
ਹੁਣ ਕਿਸ ਕੀ ਮੰਗ ਕਰਦੇ ਕਾਰਵਾਈ ਦੀ?
ਇਨਸਾਫ ਦੀ ਮੰਗ ਕਰਦੇ ਆ। ਮੈਂ ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ। ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਕਮਾ ਲਾਂਗੇ।
ਕੀ ਨਾਂ ਸੀ ਲੜਕੀ ਦਾ?
ਖੁਸ਼ਪ੍ਰੀਤ ਕੌਰ। ਬਹੁਤ ਲਾਇਕ ਬੱਚੀ ਸੀ ਮੇਰੀ, ਬਹੁਤ ਲਾਇਕ ਬੱਚੀ ਸੀ।
ਕਰਦੇ ਕੁੜੀ ਨੂੰ।
ਅਸੀਂ ਫਿਰ ਵੀ ਕਹਿੰਦੇ ਸੀ ਵੀ ਟੀਚਰ ਟੀਚਰ ਤੁਹਾਡੇ ਭਲੇ ਲਈ ਬੋਲਦੇ ਆ।
ਕੱਲ੍ਹ ਰਾਤ ਦੀ ਗੱਲ ਆ ਜੀ। ਅਸੀਂ ਟੀਚਰ ਕਹਿ ਕੇ ਅਸੀਂ ਕਹਿੰਦੇ ਜੀ ਕੋਈ ਨਹੀਂ, ਖਬਰ ਟੀਚਰ ਕੋਈ ਤੁਹਾਡੇ ਭਲੇ ਦੀ ਗੱਲ ਕਰਦੇ ਨੇ, ਤੁਸੀਂ ਅਧਿਆਪਕ ਦੀ ਗੱਲ ਮੰਨਿਆ ਕਰੋ। ਅਸੀਂ ਤਾਂ ਕੁੜੀ ਨੂੰ ਸਮਾਂ ਤੇ ਘੂਰ ਕੇ ਭੇਜ ਦਿੰਦੇ ਸੀ ਵੀ ਕੋਈ ਨਹੀਂ ਪੁੱਤ ਜਾਓ।
ਨਹੀਂ, ਇਹ ਸਾਰਾ ਮਾਮਲਾ ਪ੍ਰਿੰਸੀਪਲ ਦੇ ਧਿਆਨ 'ਚ ਨਹੀਂ ਲਿਆਂਦਾ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਜੀ ਨਹੀਂ, ਕੋਈ ਪ੍ਰਿੰਸੀਪਲ ਕੋਈ ਇੱਥੇ ਮੈਨੂੰ ਤਾਂ ਲੱਗਦਾ ਨਹੀਂ ਜੀ।
ਸਾਰੇ ਟੀਚਰ ਇੱਥੇ ਕਿਸੇ ਦੀ ਨਹੀਂ ਸੁਣਦੇ।
ਟੀਚਰ ਕਹਿੰਦੇ ਸਾਰੇ ਰਲੇ ਹੋਏ ਨੇ, ਕੋਈ ਸੁਣਦਾ ਨਹੀਂ ਇੱਥੇ।
ਸਾਰੇ ਨਹੀਂ ਸੁਣਾ, ਕੋਈ ਨਹੀਂ ਸੁਣਦਾ ਇੱਥੇ।
ਇੱਥੇ ਬਹੁਤ ਹੋਰ ਵੀ ਬੱਚੀਆਂ ਕਾਫੀ ਪਰੇਸ਼ਾਨ ਨੇ ਜੀ, ਕਾਫੀ ਹੱਦ ਤੱਕ ਪਰੇਸ਼ਾਨ ਨੇ, ਜੋ ਕਈ ਬੱਚੀਆਂ ਦੱਸਦੀਆਂ ਨਹੀਂ।
ਹਾਂ। ਹਾਏ
ਕਈ ਗਰੀਬ ਐਸਸੀ ਪਰਿਵਾਰ, ਅਸੀਂ ਵੀ ਐਸਸੀ ਫੈਮਿਲੀ ਨਾਲ ਬਿਲੋਂਗ ਕਰਦੇ ਹਾਂ, ਕਿਉਂਕਿ ਉਹ ਬੱਚੀਆਂ ਗਰੀਬ ਪਰਿਵਾਰ ਦੀਆਂ ਨੇ।
ਹਾਏ
ਅਸੀਂ ਏਡੀ ਦੂਰ ਬੱਚੀ ਨੂੰ ਪੜ੍ਹਨ ਤਾਂ ਭੇਜਤਾ, ਹੁਣ ਅਸੀਂ ਕਿਹਾ ਵੀ ਚੱਲ ਸਰਕਾਰ ਨੇ ਕੋਈ ਸਹੂਲਤ ਦਿੱਤੀ ਆ, ਕੋਈ ਲੈ ਲੈਂਦੇ ਹਾਂ ਉਹਦਾ ਫਾਇਦਾ, ਸਕਾਲਰਸ਼ਿਪ ਆ ਜਾਇਆ ਕਰੂ, ਕੁਛ ਅਸੀਂ ਕੋਲੋਂ ਕਰ ਲਿਆ ਕਰਾਂਗੇ, ਪੜ੍ਹਾ ਲਾਂਗੇ।
ਹਾਏ ਹਾਏ
ਉਹ ਕਹਿੰਦੀ ਸੀ ਵੀ ਡੈਡੀ ਮੈਂ ਪੜ੍ਹਨਾ, ਸਾਨੂੰ ਕੀ ਪਤਾ ਸੀ ਵੀ ਆਹ ਕੰਮ ਹੋ ਜਾਊਗਾ। ਸਾਡੇ ਨਾਲ ਤਾਂ ਬਹੁਤ ਗਲਤ ਹੋ ਗਿਆ ਜੀ।
ਹਾਏ।
ਕਿਸ ਤੇ ਕਾਰਵਾਈ ਦੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਜੀ ਸਾਰਿਆਂ ਤੇ, ਜਿਨ੍ਹਾਂ ਨੇ ਸਾਡੀ ਬੱਚੀ ਨਾਲ ਆਹ ਲਿਖ ਕੇ ਦੇ ਕੇ ਗਈ ਆ ਉਹ ਵੀ ਸਾ- ਜਿ- ਜਿਨ੍ਹਾਂ ਨੇ ਵੀ ਉਹਦੇ ਨਾਲ ਗਲਤ ਕੀਤਾ ਵਾ, ਉਹ ਸਾਰਿਆਂ ਤੇ ਕਾਰਵਾਈ, ਸਖਤ ਕਾਰਵਾਈ ਹੋਣੀ ਚਾਹੀਦੀ।
ਉਹ ਸੁਸਾਈਡ ਨੋਟ ਪੁਲਿਸ ਨੂੰ ਦੇ ਦਿੱਤਾ ਤੁਸੀਂ?
ਜੀ ਹਾਂਜੀ, ਪੁਲਿਸ ਉਹ ਕੋਈ ਮੈਸੇਜ ਆਇਆ ਹੋਇਆ ਉਹਨੂੰ, ਉਹ ਮੈਸੇਜ ਦੇ ਵਿੱਚ ਉਹਨੇ ਲਿਖਿਆ ਹੋਇਆ ਵੀ ਮੇਰੀਆਂ ਸਹੇਲੀਆਂ, ਫਰੈਂਡ ਤੇ ਅ, ਮੇਰੇ ਕੋਈ ਟੀਚਰ ਸਾਹਿਬਾਨ, ਉਹ ਮੈਨੂੰ ਪ- ਉਹਨਾਂ ਤੋਂ ਬਹੁਤ ਦੁਖੀ ਹਾਂ, ਹੱਦ ਤੋਂ ਦੁਖੀ ਹਾਂ, ਹੱਦ ਤੋਂ ਵੱਧ ਦੁਖੀ ਹਾਂ।
ਟੀਚਰ ਜਿਹੜੇ ਮੈਂਟਲੀ ਟੌਰਚਰ।
ਇਸ ਤਰ੍ਹਾਂ ਦੇ ਉਹ ਲਿਖ ਰਹੀ ਆ ਕੋਈ ਸ਼ਬਦ, ਬਾਕੀ ਪੁਲਿਸ ਨੂੰ ਪਤਾ ਜੀ।
ਹਾਂਜੀ।
ਨਾਮ ਆਪ ਜੀ ਦਾ ਜੀ?
ਚਰਨਜੀਤ ਕੌਰ।
ਔਰ ਕਿਹੜੀ ਸੰਸਥਾ ਹੈ?
ਬਾਬਾ ਫਰੀਦ ਯੂਨੀਵਰਸਿਟੀ ਰੀਜਨਲ ਸੈਂਟਰ ਹੈਗਾ, ਨਰਸਿੰਗ ਕਾਲਜ ਚੱਲ ਰਿਹਾ ਦੇ ਅੰਦਰ।
ਠੀਕ ਹੈ ਜੀ। ਮੈਡਮ, ਕੱਲ੍ਹ ਇੱਥੇ ਇੱਕ ਲੜਕੀ ਨੇ ਸੁਸਾਈਡ ਕੀਤਾ ਹੈ ਜੀ।
ਹਾਂਜੀ।
ਤੇ ਉਹ ਬਰੀਫ ਕਰਿਓ ਕਿ ਕੀ ਇੰਸੀਡੈਂਸ ਆ, ਪੇਰੈਂਟਸ ਜਿੱਦਾਂ ਇਲਜ਼ਾਮ ਲਗਾ ਰਹੇ ਆ ਵੀ।
ਹਾਂ ਸਰ, ਬੱਚਿਆਂ ਦੇ ਐਗਜ਼ਾਮ ਚੱਲਦੇ ਪਏ ਸੀਗੇ ਅਤੇ ਫਿਫਥ ਸਮੈਸਟਰ ਦੀ ਬੱਚੀ ਹੈ, ਪ੍ਰਮੋਟ ਫਿਫਥ ਦੇ ਵਿੱਚ ਹੋਈ ਹੈ, ਫੋਰਥ ਦੇ ਐਗਜ਼ਾਮ ਦਿੱਤੇ ਸੀ ਇਹਨੇ।
ਜੀ। ਜੀ।
ਅਤੇ ਬੱਚੇ ਜਿਹੜੇ ਹੈਗੇ ਆ, ਇੱਕ ਫਰਵਰੀ ਤੋਂ ਅਸੀਂ ਰਿਲੀਵ ਕੀਤੇ ਸੀ, ਪ੍ਰੈਪਰੇਟਰੀ ਹੁੰਦੀਆਂ, ਬੱਚੇ ਦੇ ਥਿਊਰੀ ਐਗਜ਼ਾਮ ਹੋਏ, ਉਸ ਤੋਂ ਬਾਅਦ ਬੱਚਿਆਂ ਨੂੰ ਛੁੱਟੀ ਦੇ ਦਿੱਤੀ ਗਈ। ਬੱਚੇ ਗਿਆਰਾਂ ਤਰੀਕ ਤੋਂ ਘਰੇ ਗਏ ਹੋਏ ਸੀ। ਬੱਚਾ ਦੋ ਦਿਨ ਲੇਟ ਪਹੁੰਚਿਆ ਬਾਕੀ ਬੱਚਿਆਂ ਨਾਲੋਂ, ਬਾਕੀ ਬੱਚੇ ਪਹਿਲਾਂ ਰਿਪੋਰਟ ਕਰ ਗਏ ਸੀਗੇ। ਅਤੇ ਆਇਆ ਬੱਚਾ, ਆਣ ਕੇ ਆਪਣੇ ਕਮਰੇ 'ਚ ਸੀਗਾ। ਅੱਠ ਵਜੇ ਵਾਰਡਨ ਨੇ ਅਟੈਂਡੈਂਸ ਲੈਣੀ ਸੀਗੀ ਅਤੇ ਉਦੋਂ ਤੱਕ ਬੱਚਿਆਂ ਨੇ, ਮੈਡਮ ਹੈ ਨਹੀਂ ਸੀ ਉੱਥੇ, ਉਹ ਮੈਸ 'ਚ ਸੀਗੇ, ਅਤੇ ਬੱਚਿਆਂ ਨੇ ਰਿਪੋਰਟ ਕੀਤੀ, ਜਾ ਕੇ ਦੇਖਿਆ ਰੂਮਮੇਟ ਨੇ ਕਿ ਬੱਚੇ ਨੇ ਆਪਣੇ ਆਪ ਨੂੰ ਹੈਂਗ ਕਰ ਲਿਆ, ਜਿਹਦੀ ਇਤਲਾਹ ਹੈਗੀ ਪੁਲਿਸ ਥਾਣੇ ਨੂੰ ਇੱਕ ਸੌ ਬਾਰਾਂ ਨੰਬਰ 'ਤੇ ਰਿਪੋਰਟ ਕਰਕੇ ਦੇ ਦਿੱਤੀ ਗਈ ਸੀਗੀ। ਪੁਲਿਸ ਆ ਗਈ ਸੀਗੀ ਅਤੇ ਉਹਨਾਂ ਨੇ ਆਣ ਕੇ ਬੋਡੀ ਜਿਹੜੀ ਹੈਗੀ ਆ ਹੋਸਪਿਟਲ ਲੈ ਕੇ ਗਏ, ਬੱਚੇ ਨੂੰ ਚੈੱਕ ਕਰਵਾਇਆ ਅਤੇ ਕੱਲ੍ਹ ਖੁਸ਼ਪ੍ਰੀਤ ਕੌਰ, ਖੁਸ਼ਪ੍ਰੀਤ ਕੌਰ ਲੜਕੀ ਹੈ, ਫਿਫਥ ਸਮੈਸਟਰ ਦੀ ਹੈਗੀ, ਲੁਧਿਆਣਾ ਤੋਂ ਹੈਗੀ, ਕੱਲ੍ਹ ਹੀ ਆਈ ਹੈ ਹੋਸਟਲ ਦੇ ਵਿੱਚ।
ਕੀ ਬੱਚੇ ਦਾ ਨਾਮ ਕੀ ਹੈ ਜੀ ਔਰ ਕਿਹੜੇ ਸਮੈਸਟਰ ਦੇ ਵਿੱਚ ਸੀ?
ਬਾਕੀ ਸਾਨੂੰ ਪੇਰੈਂਟਸ ਨੇ ਇਹੋ ਜਿਹਾ ਕੁਛ ਕਿਹਾ ਨਹੀਂ। ਤੁਸੀਂ ਕਹਿ ਰਹੇ ਹੋ ਉਹਨਾਂ ਨੇ ਇਹੋ ਜਿਹਾ ਇਲਜ਼ਾਮ ਲਗਾਇਆ ਜਾਂ ਮੈਨੇਜਮੈਂਟ ਵਾਸਤੇ, ਮੈਨੇਜਮੈਂਟ ਨਹੀਂ ਹੁੰਦੀ, ਗਵਰਨਮੈਂਟ ਇੰਸਟੀਟਿਊਸ਼ਨ ਹੈਗਾ ਅਤੇ ਅਸੀਂ ਸਾਰੇ ਮਿਲ ਕੇ ਇੰਸਟੀਟਿਊਸ਼ਨ ਨੂੰ ਚਲਾਉਂਦੇ ਹਾਂ, ਟੀਚਰ ਫੈਕਲਟੀ ਹੁੰਦੀ ਹੈ। ਬੜਾ ਵਧੀਆ ਬੱਚਾ ਸੀਗਾ, ਥੋੜ੍ਹਾ ਇੰਟਰੋਵਰਟ ਸੀਗਾ, ਜ਼ਿਆਦਾ ਗੱਲਬਾਤ ਨਹੀਂ ਸੀ ਕਰਦਾ, ਪੜ੍ਹਨ 'ਚ ਵੀ ਠੀਕ ਸੀ। ਬਾਕੀ ਬੱਚਿਆਂ ਨੂੰ ਵੀ ਪੁੱਛਿਆ ਸੀ ਅਤੇ ਉਹਨਾਂ ਨੇ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਨਾਲ ਰਿਵੀਲ ਨਹੀਂ ਕੀਤੀ, ਨਾ ਹੀ ਸਾਨੂੰ ਪਤਾ ਕਿ ਇਸ ਤਰੀਕੇ ਦਾ ਕੋਈ ਬਲੇਮ ਹੈਗਾ। ਅਤੇ ਸਾਨੂੰ ਬੜਾ ਦੁੱਖ ਹੈਗਾ, ਅਸੀਂ ਖੁਦ ਬੜੇ ਸ਼ੌਕ ਦੇ ਵਿੱਚ ਆਏ।
ਮੈਮ, ਕੋਈ ਸੁਸਾਈਡ ਨੋਟ ਵੀ ਤੁਹਾਡੇ ਇੱਦਾਂ ਦਾ ਕੋਈ ਅ, ਮਿਲਿਆ ਜਾਂ ਕੋਈ?
ਜੀ, ਪੁਲਿਸ ਨੇ ਆਣ ਕੇ ਜਿਹੜਾ ਹੈਗਾ ਕਮਰਾ ਖੋਲ੍ਹਿਆ ਸੀ ਅਤੇ ਉਹ ਲੋਕ ਕਰਵਾ ਗਏ ਸੀਗੇ। ਸਾਡੇ ਨੌਲੇਜ ਕੋਈ ਨਹੀਂ ਹੈਗਾ ਇਸ ਤਰੀਕੇ ਦਾ ਨੋਟ ਜਿਹੜਾ ਹੈਗਾ। ਹਜੇ ਉਹਨਾਂ ਨੇ ਆਉਣਾ ਪੁਲਿਸ ਨੇ, ਫਿਰ ਸਾਨੂੰ ਪਤਾ ਚੱਲਣਾ ਕਿ ਕੀ ਹੈ, ਅਤੇ ਉਹੀ ਇਨਫੋਰਮੇਸ਼ਨ ਦੇ ਸਕਦੇ ਸਹੀ ਕਿ ਕੀ ਹੋਇਆ। ਫੋਨ ਉਹ ਬੱਚੇ ਦੇ ਨਾਲ ਲੈ ਗਏ ਨੇ, ਦੋ ਫੋਨ ਸੀ ਉਹਦੇ ਕੋਲ।
ਠੀਕ ਹੈ ਜੀ।
ਟੀਚਰ ਕਹਿੰਦੇ ਮੈਂ।